ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਅਜਿਹੇ ਟੂਰਿਸਟ ਸਪੌਟ ਤੇ ਜਿਹੜਾ ਲੁਧਿਆਣੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਖਾਸ ਮੰਨਿਆ ਜਾਂਦਾ ਹੈ। ਜੀ ਹਾਂ, ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ। ਇਸ ਮਿਊਜ਼ੀਅਮ ਦੇ ਵਿੱਚ ਬਹੁਤ ਸਾਰੀਆਂ ਯਾਦਾਂ ਸਾਂਭੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਚੀਜ਼ਾਂ ਨੂੰ। ਸੋ ਇਸ ਵਾਰ ਮਿਊਜ਼ੀਅਮ ਦਾ ਜਿਹੜਾ ਨੀਂਹ ਪੱਥਰ ਆ, ਜੇ ਗੱਲ ਕਰੀਏ ਤਾਂ 11 ਮਈ 1991 ਨੂੰ ਰੱਖਿਆ ਗਿਆ ਸੀ। ਜਿਹੜੇ ਗਵਰਨਰ ਸੀਗੇ ਪੰਜਾਬ ਦੇ, ਸਭ ਤੋਂ ਪਹਿਲਾਂ ਜਿਹੜੇ ਤੁਹਾਨੂੰ ਐਂਟਰੈਂਸ ਤੇ ਮਿਲਣਗੇ ਫੋਰਡ T16 MK1। ਜੀ ਹਾਂ, ਇਹ ਫੋਰਡ T16 MK1 ਹੈ ਜਿਹੜਾ ਕਿ ਡਿਵੈਲਪ ਕੀਤਾ ਗਿਆ ਸੀ 1939 ਦੇ ਵਿੱਚ। ਸੋ ਕਾਰਗਿਲ ਵਾਰ ਹੋਈ ਸੀਗੀ ਜਿਹੜੀ, ਉਹਨੂੰ ਤਾਂ ਹਰ ਕੋਈ ਜਾਣਦਾ, ਕੋਈ ਵੀ ਇਸ ਘਟਨਾ ਨੂੰ ਨਹੀਂ ਭੁੱਲ ਸਕਦਾ। ਸੋ ਬਹੁਤ ਹੀ ਸੋਹਣੇ ਵਧੀਆ ਤਰੀਕੇ ਦੇ ਨਾਲ ਇੱਥੇ ਚਿੱਤਰਿਤ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਕਾਰਗਿਲ ਦੀ ਵਾਰ ਹੋਈ ਸੀ। ਉਹਨੂੰ ਇੱਕ ਜਿਹੜੇ ਬੱਚੇ ਨੇ, ਯੰਗਸਟਰਸ ਨੇ, ਉਹਨਾਂ ਨੂੰ ਇੱਕ ਯਾਦ ਦਿੱਤੀ ਗਈ ਹੈ। ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਦੇ ਵਿੱਚ Roll of Honour Sikh Ally। ਜੀ ਹਾਂ, ਇਹ ਸਾਰੇ ਉਹ ਸ਼ਹੀਦ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਉਹਨਾਂ ਦੇ ਨਾਮ ਇੱਥੇ ਸੁਨਹਿਰੀ ਅੱਖਰਾਂ ਦੇ ਵਿੱਚ ਅੰਕਿਤ ਕੀਤੇ ਹੋਏ ਨੇ। ਜਿਹੜੇ ਜਾਬਾਜ਼ ਸੈਨਿਕ ਹੁੰਦੇ ਸਨ, ਆਪਣੀਆਂ ਪ੍ਰਾਪਤੀਆਂ ਦੇ ਨਾਲ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਮਿਲਦੀਆਂ ਸੀ, ਯਾਨੀ ਕਿ ਜਿਹੜੇ ਉਹਨਾਂ ਨੂੰ ਮੈਡਲਸ, ਸਨਮਾਨ ਦਿੱਤੇ ਜਾਂਦੇ ਸਨ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖੇ ਹੋਏ ਨੇ, ਕਿਉਂਕਿ ਇਹ ਜਿਹੜੇ ਮੈਡਲਸ ਹੁੰਦੇ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਦੇ ਨਾਲ, ਬਹੁਤ ਜ਼ਿਆਦਾ, ਬਹੁਤ ਚੀਜ਼ਾਂ ਕੁਰਬਾਨ ਕਰਕੇ ਮਿਲਦੇ ਨੇ। ਸੋ ਅੰਗਰੇਜ਼ਾਂ ਤੇ ਸਿੱਖਾਂ ਦਾ ਜਦੋਂ ਯੁੱਧ ਹੋਇਆ ਸੀ, ਕਿਸ ਤਰੀਕੇ ਨਾਲ ਉਹ ਯੁੱਧ ਹੋਇਆ ਸੀ, ਉਹਨੂੰ ਬੱਚਿਆਂ ਨੂੰ ਸਮਝਾਉਣ ਦੇ ਲਈ, ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਸਮਝਾਉਣ ਦੇ ਲਈ ਇਹ ਦਿਖਾਇਆ। ਬਹੁਤ ਸੋਹਣੀ ਪਿਕਚਰਾਈਜੇਸ਼ਨ ਇੱਥੇ ਕੀਤੀ ਹੋਈ ਹੈ। ਸੋ ਜਦੋਂ ਯੁੱਧ ਲੜੇ ਜਾਂਦੇ ਸੀ ਪੁਰਾਤਨ ਸਮੇਂ ਦੇ ਵਿੱਚ, ਤਾਂ ਸੋਲਜਰਸ ਦੀ ਅਲੱਗ ਪਹਿਚਾਣ ਹੁੰਦੀ ਸੀ। ਸੋ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਗੁਪਤਾ ਸੋਲਜਰਸ ਨੇ, ਇੱਧਰ ਸਿੱਖ ਸੋਲਜਰਸ ਦੀ ਪਹਿਚਾਣ ਹੈ ਜਿਨ੍ਹਾਂ ਦੇ ਸਿਰ ਤੇ ਦਸਤਾਰ ਸਜਾਈ ਹੋਈ ਹੈ। ਮੁਗਲ ਸੋਲਜਰਸ ਨੇ, ਉਹ ਐਦਾਂ ਹੁੰਦੇ ਸਨ। ਸੋ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਚਾਰ ਡਿਫਰੈਂਟ ਜੇ ਗੱਲ ਕਰੀਏ ਦਰਸਾਇਆ ਹੋਇਆ ਹੈ ਕਿ ਕਿਸ ਤਰੀਕੇ ਨਾਲ ਸੋਲਜਰਸ ਦੇ ਵਿੱਚ ਫਰਕ ਹੁੰਦਾ ਸੀ, ਉਹ ਕਿਹੜੇ-ਕਿਹੜੇ ਸੋਲਜਰਸ ਦੀ ਕਿਸ ਤਰੀਕੇ ਦੀ ਪਹਿਚਾਣ ਹੁੰਦੀ ਸੀ। ਇੱਕ ਜਿਹੜਾ ਪੋਰਟਰੇ ਕੀਤਾ ਹੋਇਆ ਹੈ ਇਸ ਜੰਗ ਨੂੰ ਜੀ ਕਿ ਬਿਲਕੁਲ ਬਖੂਬੀ ਤਰੀਕੇ ਦੇ ਨਾਲ, ਕਿਸ ਤਰੀਕੇ ਨਾਲ ਇਮੋਸ਼ਨਸ ਵੀ ਦੇਖ ਸਕਦੇ ਹੋ ਤੁਸੀਂ, ਕਿਸ ਤਰੀਕੇ ਨਾਲ ਟੈਨਸ਼ਨ ਦਾ ਮਾਹੌਲ ਵੀ ਇਹਦੇ ਵਿੱਚ ਦਿਖਾਇਆ ਗਿਆ ਕਿ ਕਿੰਨੇ ਟੈਨਸ਼ਨ ਦੇ ਵਿੱਚ ਸਨ। ਉੱਥੇ ਦੇਖ ਸਕਦੇ ਹੋ ਕਿ ਲੁੱਕ ਕੇ ਕਿੱਦਾਂ ਵਾਰ ਕੀਤੇ ਜਾਂਦੇ ਸਨ, ਛੁਪ ਕੇ ਦੁਸ਼ਮਣਾਂ ਤੋਂ ਛੁਪਿਆ ਜਾਂਦਾ ਸੀ ਕਿ ਉਹਨਾਂ ਨੂੰ ਜਿਹੜਾ ਮਾਤ ਦਿੱਤੀ ਜਾ ਸਕੇ। ਹੈਲੋ Ludhiana ਪੀਪਲ, ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਅਜਿਹੇ ਟੂਰਿਸਟ ਸਪੌਟ ਤੇ ਜਿਹੜਾ ਲੁਧਿਆਣੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਖਾਸ ਮੰਨਿਆ ਜਾਂਦਾ ਹੈ। ਜੀ ਹਾਂ, ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ। ਇਸ ਮਿਊਜ਼ੀਅਮ ਦੇ ਵਿੱਚ ਬਹੁਤ ਸਾਰੀਆਂ ਯਾਦਾਂ ਸਾਂਭੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਚੀਜ਼ਾਂ ਨੂੰ। ਸੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ 13 ਨਵੰਬਰ 1780 ਦਿਨ ਮੰਗਲਵਾਰ ਨੂੰ ਹੋਇਆ ਸੀ। ਬਚਪਨ ਦੇ ਵਿੱਚ ਹੀ ਚੇਚਕ ਦੀ ਨਾਮੁਰਾਦ ਬਿਮਾਰੀ ਕਾਰਨ ਉਹਨਾਂ ਦੀ ਖੱਬੀ ਅੱਖ ਮਾਰੀ ਗਈ। ਫਿਰ ਵੀ ਉਹ ਇੱਕ ਸ਼ਕਤੀਸ਼ਾਲੀ ਸਿਪਾਹੀ ਬਣੇ ਅਤੇ ਉੱਤਰ ਪੱਛਮੀ ਸੀਮਾ ਨੂੰ ਵਿਦੇਸ਼ੀ ਹਮਲਾਵਰਾਂ ਤੋਂ ਬਚਾਇਆ।
ਉਹਨਾਂ ਨੇ ਆਪਣੀ ਦਇਆ ਅਤੇ ਧਾਰਮਿਕ ਸਹਿਣਸ਼ੀਲਤਾ ਰਾਹੀਂ ਪੰਜਾਬ ਦੇ ਲੋਕਾਂ ਦਾ ਏਕੀਕਰਨ ਕਰਕੇ ਇੱਕ ਸ਼ਕਤੀਸ਼ਾਲੀ ਰਾਜ ਕਾਇਮ ਕੀਤਾ। ਸੋ ਉਹਨਾਂ ਦੀ ਯਾਦ ਵਿੱਚ ਇਸ ਮਿਊਜ਼ੀਅਮ ਨੂੰ ਬਣਾਇਆ ਗਿਆ। ਜੀ ਹਾਂ, ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ ਜਿਹੜੀ ਪ੍ਰਤਿਮਾ ਇੱਥੇ ਬਣਾਈ ਹੋਈ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ। ਸੋ ਇਸ ਵਾਰ ਮਿਊਜ਼ੀਅਮ ਦਾ ਜਿਹੜਾ ਨੀਂਹ ਪੱਥਰ ਆ, ਜੇ ਗੱਲ ਕਰੀਏ ਤਾਂ 11 ਮਈ 1991 ਨੂੰ ਰੱਖਿਆ ਗਿਆ ਸੀ, ਜਿਹੜੇ ਗਵਰਨਰ ਸੀਗੇ ਪੰਜਾਬ ਦੇ ਓਪੀ ਮਲਹੋਤਰਾ ਜੀ ਵੱਲੋਂ। ਜੀ ਹਾਂ, ਜਨਰਲ ਓਪੀ ਮਲਹੋਤਰਾ ਜੀ ਵੱਲੋਂ ਇਹ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ ਇਸ ਵਾਰ ਮਿਊਜ਼ੀਅਮ ਦਾ ਵਿੱਚ, ਜਿਹਦੇ ਵਿੱਚ ਬਹੁਤ ਸਾਰੀਆਂ ਯਾਦਾਂ ਸਾਂਭੀਆਂ ਹੋਈਆਂ ਨੇ। ਉਹਨਾਂ ਯਾਦਾਂ ਦੇ ਨਾਲ ਅੱਜ ਅਸੀਂ ਤੁਹਾਨੂੰ ਰੂਬਰੂ ਕਰਵਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਜਿਹੜੇ ਤੁਹਾਨੂੰ ਐਂਟਰੈਂਸ ਤੇ ਮਿਲਣਗੇ ਫੋਰਡ T16 MK1। ਜੀ ਹਾਂ, ਇਹ ਫੋਰਡ T16 MK1 ਹੈ, ਜਿਹੜਾ ਕਿ ਡਿਵੈਲਪਡ ਕੀਤਾ ਗਿਆ ਸੀ 1939 ਦੇ ਵਿੱਚ। ਇਹ ਸਭ ਤੋਂ ਪਹਿਲਾਂ ਤੁਸੀਂ ਜਦੋਂ ਐਂਟਰ ਕਰਦੇ ਹੋ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਦੇ ਵਿੱਚ, ਸਭ ਤੋਂ ਪਹਿਲਾਂ ਤੁਹਾਨੂੰ ਇਹ ਟੈਂਕ ਜਿਹੜੇ ਪਏ ਹੋਏ ਦਿਖਾਈ ਦੇਣਗੇ। ਤੇ ਦੂਜੇ ਪਾਸੇ ਜੇ ਗੱਲ ਕਰੀਏ, ਦੂਜੇ ਪਾਸੇ ਜਿਹੜਾ ਟੈਂਕ ਤੁਸੀਂ ਵੇਖ ਰਹੇ ਹੋ, ਸੋ ਜੀ ਦੂਜੇ ਪਾਸੇ ਜਿਹੜਾ ਟੈਂਕ ਤੁਸੀਂ ਦੇਖ ਰਹੇ ਹੋ, ਇਹ ਹੈ ਡੈਮਲਰ ਫੈਰਟ ਸਕਾਟ ਕਾਰ। ਜੀ ਹਾਂ, ਡੈਮਲਰ ਫੈਰਟ ਸਕਾਟ ਕਾਰ ਹੈ, ਟੂ ਕਰਿਊ ਵੀਕਲ ਹੈ ਜਿਹੜਾ powered by six cylinders propelling the Ferret to a max of 93 kilometre। ਜੀ ਹਾਂ, ਇਸ ਡਾਇਮਲਰ ਜਸੂਸੀ ਸਕਾਟ ਕਾਰ ਇਹਨੂੰ ਵੀ ਕਿਹਾ ਜਾਂਦਾ ਹੈ। ਸੋ ਇਹਦੇ ਵਿੱਚ ਦੱਸਿਆ ਹੋਇਆ ਇਹਦੀ ਖਾਸੀਅਤ ਕੀ ਕੀ ਹੈ। ਸੋ ਕਾਰਗਿਲ ਵਾਰ ਹੋਈ ਸੀਗੀ ਜਿਹੜੀ, ਉਹਨੂੰ ਤਾਂ ਹਰ ਕੋਈ ਜਾਣਦਾ, ਕੋਈ ਵੀ ਇਸ ਘਟਨਾ ਨੂੰ ਨਹੀਂ ਭੁੱਲ ਸਕਦਾ। ਸੋ ਬਹੁਤ ਹੀ ਸੋਹਣੇ ਵਧੀਆ ਤਰੀਕੇ ਦੇ ਨਾਲ ਇੱਥੇ ਚਿੱਤਰਿਤ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਕਾਰਗਿਲ ਦੀ ਵਾਰ ਹੋਈ ਸੀ। ਉਹਨੂੰ ਇੱਕ ਜਿਹੜੇ ਬੱਚੇ ਨੇ, ਯੰਗਸਟਰਸ ਨੇ, ਉਹਨਾਂ ਨੂੰ ਇੱਕ ਯਾਦ ਦਿੱਤੀ ਗਈ ਹੈ ਕਿ ਕਿਸ ਤਰੀਕੇ ਨਾਲ ਇਹ ਸਾਰੀ ਵਾਰ ਹੋਈ ਸੀ, ਸਾਰੀ ਘਟਨਾ ਹੋਈ ਸੀ। ਤੁਸੀਂ ਦੇਖ ਸਕਦੇ ਹੋ ਸਿਪਾਹੀ ਹੈ ਜਿਹੜੇ ਦਿਖਾਏ ਹੋਏ ਨੇ, ਕਿਸ ਤਰੀਕੇ ਦੇ ਨਾਲ ਪਿਕਚਰਾਈਜੇਸ਼ਨ ਕੀਤੀ ਹੋਈ ਆ ਬੱਚਿਆਂ ਨੂੰ ਸਮਝਾਉਣ ਦੇ ਲਈ ਕਿ ਆਖਿਰ ਇਹ ਯੁੱਧ ਦੇ ਵਿੱਚ ਕੀ ਕੁਝ ਹੋਇਆ ਸੀ। ਕਾਰਗਿਲ ਦੀ ਜੰਗ, ਜੀ ਹਾਂ, ਕਾਰਗਿਲ ਵਾਰ ਦੀ ਇਹ ਸੀਨ ਹੈ ਜਿਹੜੇ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ। ਸੋ ਜੀ ਇਹ ਮੈਡਲਸ ਇੱਥੇ ਦਿਖਾਏ ਹੋਏ ਨੇ ਇੰਡੀਅਨ ਨੇਵੀ ਰੈਂਕ ਦੇ। ਇਹ ਬਹੁਤ ਸੋਹਣੇ, ਦੇਖ ਸਕਦੇ ਹੋ ਕਿ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਜਿਹੜੇ ਜਾਂਬਾਜ਼ ਖਿਡਾਰੀ ਸਨ, ਜਿਹੜੇ ਜਾਂਬਾਜ਼ ਸੈਨਿਕ ਹੁੰਦੇ ਸਨ, ਆਪਣੀਆਂ ਪ੍ਰਾਪਤੀਆਂ ਦੇ ਨਾਲ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਮਿਲਦੀਆਂ ਸੀ, ਯਾਨੀ ਕਿ ਜਿਹੜੇ ਉਹਨਾਂ ਨੂੰ ਮੈਡਲਸ, ਸਨਮਾਨ ਦਿੱਤੇ ਜਾਂਦੇ ਸਨ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖੇ ਹੋਏ ਨੇ, ਕਿਉਂਕਿ ਇਹ ਜਿਹੜੇ ਮੈਡਲਸ ਹੁੰਦੇ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਦੇ ਨਾਲ, ਬਹੁਤ ਜ਼ਿਆਦਾ, ਬਹੁਤ ਚੀਜ਼ਾਂ ਕੁਰਬਾਨ ਕਰਕੇ ਮਿਲਦੇ ਨੇ। ਸੋ ਉਹਨਾਂ ਯਾਦਾਂ ਨੂੰ ਆਫੀਸਰਸ ਦੇ, ਕੈਪਟਨਸ ਦੇ ਜਿਹੜੇ ਮੈਡਲਸ ਨੇ ਇੱਥੇ ਸੰਭਾਲ ਕੇ ਰੱਖੇ ਹੋਏ ਨੇ। ਅਮੁੱਲ ਯਾਦਾਂ ਨੇ ਜਿਹੜੀਆਂ ਇੱਕ ਜੇ ਗੱਲ ਕਰੀਏ ਸੁਤੰਤਰ ਦੇਸ਼ ਨੂੰ ਆ, ਜਿਹਦੇ ਵਿੱਚ ਅਸੀਂ ਅੱਜ ਰਹਿੰਦੇ ਹਾਂ, ਉਹਨਾਂ ਚੀਜ਼ਾਂ ਨੂੰ ਇਹਨਾਂ ਕੁਰਬਾਨੀਆਂ ਦੇ ਨਾਲ ਹੀ ਮਿਲਿਆ ਹੈ। ਇਹਨਾਂ ਕੁਰਬਾਨੀਆਂ ਕਰਕੇ ਉਹਨਾਂ ਨੂੰ ਇਹ ਮੈਡਲਸ ਮਿਲੇ ਨੇ ਜਿਹੜੇ ਇੱਥੇ ਸੰਭਾਲ ਕੇ ਰੱਖੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਸਰਵਿਸ ਮੈਡਲਸ ਵੀ ਪਏ ਹੋਏ ਨੇ। ਜਿਸ ਤਰੀਕੇ ਦੇ ਨਾਲ ਅਲੱਗ-ਅਲੱਗ ਆਫੀਸਰਸ ਦੇ, ਕੈਪਟਨਸ ਦੇ, ਜਨਰਲਸ ਦੇ ਜਿਹੜੇ ਮੈਡਲਸ ਇੱਥੇ ਰੱਖੇ ਹੋਏ ਨੇ, ਫੀਲਡ ਮਾਰਸ਼ਲ ਦੇ ਮੈਡਲਸ ਤੁਸੀਂ ਦੇਖ ਸਕਦੇ ਹੋ ਇੱਥੇ। ਜਿਹੜੇ ਆਫੀਸਰਸ ਨੇ, JCOBs ਨੇ, ਉਹਨਾਂ ਦੇ ਸਾਰੇ ਦੇ ਜਿਹੜੇ ਮੈਡਲਸ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲ ਕੇ ਰੱਖੇ ਹੋਏ ਨੇ, ਤਾਂ ਜੋ ਜਿਹੜੇ ਬੱਚੇ ਨੇ, ਯੰਗਸਟਰਸ ਨੇ, ਇਹਨਾਂ ਤੋਂ ਇਨਸਪੀਰੇਸ਼ਨ ਲੈ ਸਕਣ। ਸੋ ਸਿਵਲ ਸਰਵਿਸਿਜ਼ ਹੁੰਦੀਆਂ ਨੇ, ਜਿਹਦੇ ਵਿੱਚ ਦੇਖਦੇ ਹਾਂ ਆਪਾਂ ਏਅਰ ਫੋਰਸ ਹੁੰਦੀ ਹੈ, ਮਿਲਟਰੀ ਹੁੰਦੀ ਹੈ, ਪੁਲਿਸ ਆਫੀਸਰਸ ਹੁੰਦੇ ਨੇ, ਅਲੱਗ-ਅਲੱਗ ਜਿਹੜੇ ਸੰਸਥਾਵਾਂ ਦੇ ਵਿੱਚ, ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਸਨ, ਉਹਨਾਂ ਦੀਆਂ, ਆਰਮੀ ਆਫੀਸਰਸ ਦੀਆਂ, ਏਅਰ ਫੋਰਸ ਆਫੀਸਰਸ ਦੀਆਂ ਜਿਹੜੀਆਂ ਇੱਥੇ ਸੈਰੇਮੋਨੀਅਲ ਡਰੈਸਿਸ ਵਗੈਰਾ ਰੱਖੀਆਂ ਹੋਈਆਂ ਨੇ, ਸਮਰ ਡਰੈਸਿਸ ਨੇ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਯੂਨੀਫਾਰਮਸ ਹੁੰਦੀਆਂ ਸਨ ਉਸ ਜ਼ਮਾਨੇ ਦੇ ਵਿੱਚ। ਉਹਨਾਂ ਚੀਜ਼ਾਂ ਨੂੰ ਇੱਥੇ ਕਹਿ ਸਕਦੇ ਹਾਂ ਕਿ ਕੀਮਤੀ ਚੀਜ਼ਾਂ ਨੇ ਜਿਹੜੀਆਂ ਕੀਮਤੀ ਯਾਦਾਂ ਨੂੰ ਇੱਥੇ ਸੰਭਾਲ ਕੇ ਰੱਖਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਸੈਰੇਮੋਨੀਅਲ ਡਰੈਸ ਹੁੰਦੀ ਹੈ, ਜਿਹੜੀ ਸੈਰੇਮਨੀ ਹੁੰਦੀ ਹੈ, ਉਹਦੇ ਵਿੱਚ ਆਰਮੀ ਆਫੀਸਰਸ ਦੇ ਵੱਲੋਂ ਜਿਹੜੀ ਇਸ ਤਰੀਕੇ ਦੀ ਪੋਸ਼ਾਕ ਪਾਈ ਜਾਂਦੀ ਸੀ। ਸੋ ਉਹਨਾਂ ਚੀਜ਼ਾਂ ਨੂੰ ਜਿਹੜਾ ਸੰਭਾਲ ਕੇ ਰੱਖਿਆ ਹੋਇਆ ਹੈ। ਸਾਰੀਆਂ ਡਰੈਸਿਸ ਤੁਸੀਂ ਵੇਖ ਸਕਦੇ ਹੋ ਕਿ ਏਅਰ ਫੋਰਸ ਆਫੀਸਰਸ ਦੀਆਂ, ਆਰਮੀ ਆਫੀਸਰਸ ਦੀਆਂ ਡਰੈਸਿਸ ਵੀ ਇੱਥੇ ਜਿਹੜੀਆਂ ਕੀਮਤੀ ਚੀਜ਼ਾਂ ਜਿਹੜੀਆਂ ਇਹ ਕਹਿ ਸਕਦੇ ਹਾਂ, ਇੱਕ ਵਰਦੀ ਕਿਸੇ ਵੀ ਸੈਨਿਕ ਦੇ ਲਈ, ਕਿਸੇ ਵੀ ਜਿਹੜੇ ਸਿਪਾਹੀ ਦੇ ਲਈ ਬਹੁਤ ਕੀਮਤੀ ਚੀਜ਼ ਹੁੰਦੀ ਹੈ, ਉਹਨੂੰ ਇੱਥੇ ਸੰਭਾਲ ਕੇ ਜਿਹੜਾ ਰੱਖਿਆ ਹੋਇਆ। ਸੋ ਇਹ ਤੁਸੀਂ ਨਾਮ ਜਿਹੜੇ ਅੰਕਿਤ ਕੀਤੇ ਹੋਏ ਨੇ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਦੇ ਵਿੱਚ, Roll of Honour Sikh LI। ਜੀ ਹਾਂ, ਇਹ ਸਾਰੇ ਉਹ ਸ਼ਹੀਦ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਉਹਨਾਂ ਦੇ ਨਾਮ ਇੱਥੇ ਸੁਨਹਿਰੀ ਅੱਖਰਾਂ ਦੇ ਵਿੱਚ ਅੰਕਿਤ ਕੀਤੇ ਹੋਏ ਨੇ। ਪਿੱਛੇ ਸਾਰੇ ਨਾਮ ਜਿਹੜੇ ਦਰਸਾਏ ਗਏ ਨੇ, ਰੋਲ ਆਫ ਆਨਰ ਨੇ ਸਿੱਖ ਐਲਆਈ ਦੇ। ਇਹਨਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਕੀਮਤੀ ਜਾਨਾਂ ਦਿੱਤੀਆਂ ਗਈਆਂ, ਕੁਰਬਾਨੀਆਂ ਦਿੱਤੀਆਂ ਗਈਆਂ ਸਾਡੇ ਦੇਸ਼ ਵਾਸੀਆਂ ਦੀ ਰਾਖੀ ਲਈ। ਸੋ ਇਹਨਾਂ ਦੇ ਨਾਮ ਇੱਥੇ ਜਿਹੜੇ ਅੰਕਿਤ ਕੀਤੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿ ਲੁਧਿਆਣੇ ਸ਼ਹਿਰ ਦੇ ਜਿਹੜੇ ਜਾਂਬਾਜ਼ ਖਿਡਾਰੀ ਸਨ 1965 ਇੰਡੋ ਪਾਕ ਵਾਰ ਦੇ, ਉਹਨਾਂ ਦੇ ਨਾਮ ਵੀ ਹੈ ਜਿਹੜੇ ਇੱਥੇ ਦੱਸੇ ਹੋਏ ਨੇ। ਬਠਿੰਡਾ, ਸੰਗਰੂਰ, ਪਟਿਆਲਾ, ਫਿਰੋਜ਼ਪੁਰ, ਫਰੀਦਕੋਟ, ਅੰਮ੍ਰਿਤਸਰ ਤੇ ਪੰਜਾਬ ਦੇ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਪਟਿਆਲੇ ਦੀ ਜੇ ਗੱਲ ਕਰੀਏ, ਅੰਮ੍ਰਿਤਸਰ ਹੋ ਗਏ, ਹੁਸ਼ਿਆਰਪੁਰ ਹੋ ਗਏ, ਸੰਗਰੂਰ ਹੋ ਗਏ, ਸਾਰਿਆਂ ਦੇ ਜਿਹੜੇ ਆਪਰੇਸ਼ਨ ਸੀ ਅਤੇ ਕਿਸ ਤਰੀਕੇ ਨਾਲ ਜਿਹੜੇ ਜਾਂਬਾਜ਼ ਖਿਡਾਰੀ ਸ਼ਹੀਦ ਹੋਏ ਸਨ, ਉਹਨਾਂ ਦੇ ਨਾਮ ਇੱਥੇ ਅੰਕਿਤ ਕੀਤੇ ਹੋਏ ਨੇ। ਸੋ ਇਸ ਮਿਊਜ਼ੀਅਮ ਦੇ ਵਿੱਚ ਜੀ ਬਣਾਈ ਹੋਈ ਹੈ ਹੀਰੋਜ਼ ਗੈਲਰੀ। ਹੀਰੋ ਗੈਲਰੀ ਦੇ ਵਿੱਚ ਜਿਹੜੀ ਅੰਦਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਸਟੈਚੂਜ਼ ਬਣਾਏ ਹੋਏ ਨੇ, ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਨੇ, ਉਹਨਾਂ ਦੇ ਇੱਥੇ ਸਟੈਚੂਜ਼ ਵੀ ਦੇਖੇ ਜਾ ਸਕਦੇ ਨੇ। ਇਸ ਦੇ ਨਾਲ ਹੀ ਫੋਟੋਜ਼ ਵੀ ਲਗਾਈਆਂ ਹੋਈਆਂ ਨੇ, ਹਰ ਇੱਕ ਦੇ ਨੇਮ ਮੈਂਸ਼ਨ ਨੇ ਕਿ ਜਿਨ੍ਹਾਂ ਦੇ ਵੱਲੋਂ ਸ਼ਹੀਦੀਆਂ ਦਿੱਤੀਆਂ ਗਈਆਂ ਸਨ, ਕਿਸ ਤਰੀਕੇ ਦੇ ਨਾਲ ਇਨਕਾਊਂਟਰ ਹੋਏ ਸਨ ਕਈਆਂ ਦੇ, ਕਿਸ ਤਰੀਕੇ ਦੇ ਨਾਲ ਜਿਹੜਾ ਦੁਸ਼ਮਣਾਂ ਦੇ ਨਾਲ ਜੰਗ ਲੜਦੇ ਹੋਏ ਇਹਨਾਂ ਦੇ ਵੱਲੋਂ ਆਪਣੀਆਂ ਸ਼ਹੀਦੀਆਂ, ਆਪਣੀਆਂ ਜਾਨਾਂ ਦੇਸ਼ ਤੋਂ ਕੁਰਬਾਨ ਕੀਤੀਆਂ ਗਈਆਂ ਸਨ। ਸੋ ਅਲੱਗ-ਅਲੱਗ ਵਾਰਸ ਦੇ ਨੇ ਜਿਹੜੇ ਇਹ ਸ਼ਹੀਦ ਜਾਂਬਾਜ਼ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਦਿਖਾਇਆ ਹੋਇਆ ਹੈ deployment of tank at Zojila। ਜੀ ਹਾਂ, ਇਹ ਸਾਰੀਆਂ ਦਿਖਾਈਆਂ ਹੋਈਆਂ ਨੇ ਕਿ ਕਿਸ ਤਰੀਕੇ ਨਾਲ ਡਿਪਲੋਇਮੈਂਟ ਔਰ ਓਰੀਜਨਲ ਪਿਕਚਰਸ ਨੇ ਜਿਹੜੀਆਂ ਇੱਥੇ ਅੰਕਿਤ ਕੀਤੀਆਂ ਹੋਈਆਂ ਨੇ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦਾਂ ਦੀਆਂ ਜਿਹੜੀਆਂ ਅਲੱਗ-ਅਲੱਗ ਵਾਰਸ ਦੇ ਵਿੱਚ ਜਿਹੜਾ ਆਪਰੇਸ਼ਨ ਪਵਨ ਹੈ, ਓਪੀ ਪਵਨ, ਯਾਨੀ ਕਿ ਆਪਰੇਸ਼ਨ ਪਵਨ ਦੀਆਂ ਇਹ ਤਸਵੀਰਾਂ ਨੇ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ 1971 ਦੇ ਵਿੱਚ ਜਿਹੜੀ ਇੰਡੋ ਪਾਕ ਵਾਰ ਹੋਈ ਸੀ, ਉਹਨਾਂ ਦੇ ਸ਼ਹੀਦਾਂ ਦੀਆਂ ਵੀ ਤਸਵੀਰਾਂ ਇੱਥੇ ਜਿਹੜੀਆਂ ਅੰਕਿਤ ਕੀਤੀਆਂ ਹੋਈਆਂ ਨੇ। 1971 ਇੰਡੋ ਪਾਕ ਵਾਰ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਇੱਥੇ ਅੰਕਿਤ ਕੀਤੀਆਂ ਹੋਈਆਂ ਨੇ। ਇਸ ਤੋਂ ਇਲਾਵਾ ਅਲੱਗ-ਅਲੱਗ ਜਿਹੜੇ ਸ਼ਹੀਦ ਨੇ ਆਪਣੀਆਂ ਜਾਨਾਂ ਵਾਰ ਚੁੱਕੇ ਨੇ। 1965 ਵਿੱਚ ਜਿਹੜਾ ਹਿੰਦੂ ਪਾਕਿਸਤਾਨ ਯੁੱਧ ਹੋਇਆ ਸੀ, ਹਿੰਦ ਪਾਕਿਸਤਾਨ ਯੁੱਧ ਦੀਆਂ ਜਿਹੜੇ ਸ਼ਹੀਦ ਨੇ, ਉਹਨਾਂ ਦੀਆਂ ਤਸਵੀਰਾਂ ਵੀ ਇੱਥੇ ਅੰਕਿਤ ਕੀਤੀਆਂ ਗਈਆਂ ਨੇ। ਸੋ ਸ਼ਹੀਦ ਹੋਏ ਸਨ, ਜਿਹੜੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਸਨ ਜਿਨ੍ਹਾਂ ਨੇ, ਉਹਨਾਂ ਦੀਆਂ ਤਸਵੀਰਾਂ ਅੰਕਿਤ ਕੀਤੀਆਂ ਹੋਈਆਂ ਨੇ। ਸੋ ਇਹ ਹੈ ਜੀ ਸਾਡੇ ਪੰਜਾਬ ਦੇ ਇਤਿਹਾਸ ਨੂੰ ਦਰਸਾਉਂਦੀਆਂ ਤਸਵੀਰਾਂ। ਪੰਜਾਬ ਦਾ ਇਤਿਹਾਸ, ਵਡਮੁੱਲਾ ਇਤਿਹਾਸ, ਉਹਨੂੰ ਦਰਸਾਉਂਦੀਆਂ ਤਸਵੀਰਾਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਉਹਨਾਂ ਦੀ ਤਸਵੀਰ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਤਿਮਾ ਬਣੀ ਹੋਈ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, ਜਿਨ੍ਹਾਂ ਦੀ ਜਿਹੜੀ ਅਮੁੱਲ ਯਾਦ ਹੈ, ਅਮੁੱਲ ਦਾਤ ਹੈ ਜਿਹੜੀ ਉਹਨਾਂ ਨੇ ਪੂਰੇ ਪੰਜਾਬ ਨੂੰ ਦਿੱਤੀ ਹੋਈ ਹੈ। ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਸਟੈਚੂਸ ਇੱਥੇ ਬਣੇ ਹੋਏ ਨੇ। ਵਾਰਸ ਦੇ ਵਿੱਚ ਕਿਸ ਤਰੀਕੇ ਨਾਲ ਵਾਰ ਹੋਈ ਸੀ, ਉਹਦੀਆਂ ਪਿੱਛੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਸੀਂ ਕਿ ਕਿਸ ਤਰੀਕੇ ਨਾਲ ਵਾਰ ਦੀਆਂ ਜਿਹੜੀਆਂ ਤਸਵੀਰਾਂ। ਸੋ ਜਦੋਂ ਯੁੱਧ ਲੜੇ ਜਾਂਦੇ ਸੀ ਪੁਰਾਤਨ ਸਮੇਂ ਦੇ ਵਿੱਚ, ਤਾਂ ਸੋਲਜਰਸ ਦੀ ਅਲੱਗ ਪਹਿਚਾਨ ਹੁੰਦੀ ਸੀ ਕਿ ਇਹ ਜਿਹੜਾ ਕਿਹੜੀ ਸਮੁਦਾਇ ਦਾ ਸੋਲਜਰ ਹੈ। ਸੋ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਡਾਇਵਰਜੈਂਸ ਕੀਤੀ ਹੋਈ ਹੈ। ਸੋ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਗੁਪਤਾ ਸੋਲਜਰਸ ਨੇ, ਇੱਧਰ ਸਿੱਖ ਸੋਲਜਰਸ ਦੀ ਪਹਿਚਾਨ ਹੈ ਜਿਨ੍ਹਾਂ ਦੇ ਸਿਰ ਤੇ ਦਸਤਾਰ ਸਜਾਈ ਹੋਈ ਹੈ। ਮੁਗਲ ਸੋਲਜਰਸ ਨੇ, ਉਹ ਐਦਾਂ ਹੁੰਦੇ ਸਨ। ਸੋ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਚਾਰ ਡਿਫਰੈਂਟ ਜੇ ਗੱਲ ਕਰੀਏ ਦਰਸਾਇਆ ਹੋਇਆ ਹੈ ਕਿ ਕਿਸ ਤਰੀਕੇ ਨਾਲ ਸੋਲਜਰਸ ਦੇ ਵਿੱਚ ਫਰਕ ਹੁੰਦਾ ਸੀ, ਉਹ ਕਿਹੜੇ-ਕਿਹੜੇ ਸੋਲਜਰਸ ਦੀ ਕਿਸ ਤਰੀਕੇ ਦੀ ਪਹਿਚਾਨ ਹੁੰਦੀ ਸੀ। ਹਿਸਟੋਰੀਕਲ ਵੈਪਨਸ ਆ ਦਿਖਾਏ ਹੋਏ ਨੇ ਜੀ, ਕਿਸ ਤਰੀਕੇ ਨਾਲ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਕਿਹੜੇ ਹਿਸਟੋਰੀਕਲ ਵੈਪਨਸ ਹੁੰਦੇ ਆ। ਉਹ ਗਦਾ ਦਿਖਾਇਆ ਹੋਇਆ ਹੈ, ਬੈਟਲ ਐਕਸ ਹੁੰਦੀ ਹੈ, ਯਾਨੀ ਕਿ ਜਿਹੜੀ ਵਿੱਚ ਯੂਜ਼ ਕਰਦੇ ਹੁੰਦੇ ਸੀ, ਸ਼ੀਲਡ ਜਿਹਨੂੰ ਬਚਾਵ ਦੇ ਲਈ ਯੂਜ਼ ਕਰਦੇ ਸੀ, ਸਵੋਰਡ, ਬੋ ਐਂਡ ਐਰੋ, ਹਰ ਚੀਜ਼ ਹੈ ਜਿਹੜੀ ਇੱਥੇ ਵਧੀਆ ਤਰੀਕੇ ਨਾਲ ਤੁਹਾਨੂੰ ਦੇਖ ਸਕਦੇ ਹੋ ਕਿ ਦਰਸਾਈ ਹੋਈ ਹੈ। ਯੁੱਧ ਦੀਆਂ ਤਸਵੀਰਾਂ ਨੇ ਜਿਹੜੀਆਂ ਇਹ, ਜਿਹੜਾ ਕਿ ਰਾਮ ਤੇ ਰਾਵਣ ਦਾ ਯੁੱਧ, ਯਾਨੀ ਕਿ ਰਾਮਾਇਣ ਦੇ ਵਿੱਚ ਅਸੀਂ ਛੋਟੇ ਹੁੰਦੇ ਤੋਂ ਇਸ ਯੁੱਧ ਨੂੰ ਜਿਹੜੇ ਦੇਖਦੇ ਆਏ ਹਾਂ ਟੀਵੀ ਤੇ, ਰਾਮ ਤੇ ਰਾਵਣ ਦਾ ਜਿਹੜਾ ਯੁੱਧ ਹੋਇਆ ਸੀ। ਵਾਨਰ ਸੈਨਾ ਤੁਸੀਂ ਦੇਖ ਸਕਦੇ ਹੋ, ਸਾਰੀ ਪਿਕਚਰਾਈਜੇਸ਼ਨ ਬਹੁਤ ਸੋਹਣੇ ਤਰੀਕੇ ਨਾਲ ਇੱਥੇ ਦਰਸਾਈ ਹੋਈ ਹੈ। ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਆਪਰੇਸ਼ਨ ਵਿਜੇ ਦਾ ਜ਼ਿਕਰ ਹੈ। ਸੋ ਆਪਰੇਸ਼ਨ ਵਿਜੇ ਨੂੰ ਦਰਸਾਉਂਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਜਿਹੜਾ ਪੋਰਟਰੇ ਕੀਤਾ ਹੋਇਆ ਹੈ ਇਸ ਜੰਗ ਨੂੰ ਜੀ, ਕਿ ਬਿਲਕੁਲ ਬਖੂਬੀ ਤਰੀਕੇ ਦੇ ਨਾਲ, ਕਿਸ ਤਰੀਕੇ ਨਾਲ ਇਮੋਸ਼ਨਸ ਵੀ ਦੇਖ ਸਕਦੇ ਹੋ ਤੁਸੀਂ, ਕਿਸ ਤਰੀਕੇ ਨਾਲ ਟੈਨਸ਼ਨ ਦਾ ਮਾਹੌਲ ਵੀ ਇਹਦੇ ਵਿੱਚ ਦਿਖਾਇਆ ਗਿਆ ਕਿ ਕਿੰਨੇ ਟੈਨਸ਼ਨ ਦੇ ਵਿੱਚ ਸਨ। ਉੱਥੇ ਦੇਖ ਸਕਦੇ ਹੋ ਕਿ ਲੁੱਕ ਕੇ ਕਿੱਦਾਂ ਵਾਰ ਕੀਤੇ ਜਾਂਦੇ ਸਨ, ਛੁਪ ਕੇ, ਦੁਸ਼ਮਣਾਂ ਤੋਂ ਛੁਪਿਆ ਜਾਂਦਾ ਸੀ ਕਿ ਉਹਨਾਂ ਨੂੰ ਜਿਹੜਾ ਮਾਤ ਦਿੱਤੀ ਜਾ ਸਕੇ। ਸੋ ਇਹ ਇਮੋਸ਼ਨਸ ਕਿਸ ਤਰੀਕੇ ਨਾਲ ਲੈ ਕੇ ਜਾ ਰਹੇ ਨੇ ਟੈਂਕ, ਕਿਸ ਤਰੀਕੇ ਨਾਲ ਉਹ ਹਰ ਇਮੋਸ਼ਨ ਹੈ ਜਿਹੜਾ ਇਹ ਦਰਸਾਉਂਦੀ ਤਸਵੀਰ ਹੈ ਜਿਹੜੀ ਇੱਕ ਪੋਰਟਰੇ ਕੀਤਾ ਗਿਆ ਬਹੁਤ ਸੋਹਣੇ ਤਰੀਕੇ ਦੇ ਨਾਲ। ਸੋ ਜਿਹੜੇ ਦੇਸ਼ ਦੇ ਜਵਾਨ ਸਨ, ਉਹਨਾਂ ਨੂੰ ਆਪਣੀਆਂ ਸ਼ਹੀਦੀਆਂ ਦੇਣੀਆਂ ਪਈਆਂ। ਕਈ ਵਾਰ ਮਾਈਨਸ ਟੈਂਪਰੇਚਰ ਦੇ ਵਿੱਚ, ਸਿਆਚਿਨ ਗਲੇਸ਼ੀਅਰਸ ਦੇ ਵਿੱਚ ਵੀ ਉਹਨਾਂ ਨੂੰ ਜੰਗ ਲੜਨੀ ਪਈ। ਅਜਿਹੇ ਦੇ ਵਿੱਚ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ ਹੁੰਦਾ ਸੀ, ਕਿਸ ਤਰੀਕੇ ਦੀ ਪੋਸ਼ਾਕ ਉਹਨਾਂ ਨੂੰ, ਕਿਸ ਤਰ੍ਹਾਂ ਦੀ ਯੂਨੀਫਾਰਮ ਉਹਨਾਂ ਨੂੰ ਵੇਅਰ ਕਰਨੀ ਪੈਂਦੀ ਸੀ, ਉਹ ਵੀ ਦਿਖਾਈ ਗਈ ਹੈ ਕਿ ਮਤਲਬ ਹਰ ਚੀਜ਼ ਤੁਸੀਂ ਦੇਖਣਾ ਚਾਹੋਗੇ, ਇਸ ਵਾਰ ਮਿਊਜ਼ੀਅਮ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇਤਿਹਾਸ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਤੇ ਜੇਕਰ ਇੱਧਰ ਵੀ ਗੱਲ ਕਰੀਏ, ਕਾਰਤੂਸ ਕਿੱਦਾਂ ਦੇ ਹੁੰਦੇ ਸਨ, ਮਾਡਲਸ ਸਾਰੇ ਇੱਥੇ ਦਰਸਾਏ ਹੋਏ ਨੇ, ਬਣਾਏ ਹੋਏ ਨੇ ਮਾਡਲਸ, ਜਿਹੜੇ ਨੌਜਵਾਨ ਪੀੜ੍ਹੀ ਨੂੰ ਦਿਖਾਉਣ ਦੇ ਲਈ ਕਿ ਕਿਹੜੀਆਂ ਚੀਜ਼ਾਂ ਜਿਹੜੀਆਂ ਇੱਥੇ ਵਰਤੀਆਂ ਜਾਂਦੀਆਂ ਸਨ, ਕਿਹੜੇ-ਕਿਹੜੇ ਮਾਡਲਸ ਆ, ਉਹ ਹਰ ਚੀਜ਼ ਨੂੰ ਇੱਥੇ ਦਰਸਾਇਆ ਗਿਆ ਹੈ।
ਸੋ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਜੇ ਗੱਲ ਕਰੀਏ, ਇਹਨਾਂ ਸ਼ਹੀਦੀਆਂ ਨੂੰ ਕਿਤੇ ਨਾ ਕਿਤੇ ਉਹ ਭੁੱਲਦੇ ਨਜ਼ਰ ਆ ਰਹੇ ਨੇ। ਉਹ ਆਪਣੇ ਹੀ ਧੁਨ ਦੇ ਵਿੱਚ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ ਜਿਹੜੇ ਘੁੰਮਦੇ ਨਜ਼ਰ ਆਉਂਦੇ ਨੇ। ਨੌਜਵਾਨ ਪੀੜ੍ਹੀ ਨੂੰ ਇਸ ਇਤਿਹਾਸ ਨਾਲ ਜੋੜਨ ਦੀ ਬੇਹੱਦ ਜ਼ਿਆਦਾ ਜ਼ਰੂਰਤ ਹੈ ਤਾਂ ਕਿ ਉਹਨਾਂ ਨੂੰ ਆਪਣੀਆਂ ਰੂਟਸ ਕੀ ਨੇ, ਪੰਜਾਬ ਦੀਆਂ, ਸਾਡੇ ਦੇਸ਼ ਦੀਆਂ ਰੂਟਸ ਕੀ ਨੇ, ਉਹਨਾਂ ਦਾ ਪਤਾ ਲੱਗ ਸਕੇ ਕਿ ਕਿੰਨੀਆਂ ਸ਼ਹੀਦੀਆਂ ਹੋਈਆਂ ਨੇ, ਕਿੰਨੀਆਂ ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ, ਤਦ ਜਾ ਕੇ ਅਸੀਂ ਅੱਜ ਆਜ਼ਾਦ ਘੁੰਮ ਰਹੇ ਹਾਂ। ਸੋ ਇਸ ਵਾਰ ਮਿਊਜ਼ੀਅਮ ਦੇ ਵਿੱਚ ਜਿਹੜੇ ਸਕੂਲੀ ਬੱਚਿਆਂ ਨੂੰ ਵੀ, ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਤੇ ਟੀਚਰਸ ਨੇ ਉਹਨਾਂ ਨੂੰ ਵੀ ਇਹ ਜਿਹੜਾ ਅਜਿਹੇ ਥਾਵਾਂ ਤੇ ਟ੍ਰਿਪਸ ਜ਼ਰੂਰ ਲੈ ਕੇ ਆਉਣੇ ਚਾਹੀਦੇ ਨੇ ਤਾਂ ਜੋ ਬੱਚਿਆਂ ਨੂੰ ਦਿਖਾਇਆ ਜਾਵੇ ਕਿ ਕਿਹੜੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ Ludhiana Live ਦੇ ਵੱਲੋਂ ਇਹੀ ਅਪੀਲ ਕੀਤੀ ਜਾਂਦੀ ਹੈ, ਲੁਧਿਆਣੇ ਸ਼ਹਿਰ ਦੇ ਜਿਹੜੇ ਟੂਰਿਸਟ ਸਪੌਟਸ ਨੇ ਉਹਨਾਂ ਨੂੰ ਹਾਈਲਾਈਟ ਕੀਤਾ ਜਾਵੇ ਤਾਂ ਜੋ ਬੱਚਿਆਂ ਨੂੰ ਇਹ ਜਿਹੜਾ ਇਤਿਹਾਸ ਨਾਲ ਵੀ ਜੋੜਿਆ ਜਾ ਸਕੇ, ਉਹਨਾਂ ਨੂੰ ਆਪਣੀਆਂ ਰੂਟਸ ਦਾ ਵੀ ਪਤਾ ਲੱਗ ਸਕੇ।